ਬਾਬੇ, ਕੀ ਹਾਲ ਚਾਲ ਹੈ? ਅੱਜ ਆਪਾਂ ਖੜੇ ਆ ਮੁਕਤਸਰ ਸਾਹਿਬ ਤੇ ਆਪਾਂ ਖਾਣ ਲੱਗੇ ਆ ਰਾਜ ਦੀ ਮਸ਼ਹੂਰ ਸ਼ਕਰਕੰਦੀ। ਕੱਲ ਵੀ ਆਪਾਂ ਖਾ ਗਏ ਸੀ ਤੇ ਬਹੁਤ ਘੈਂਟ ਭਰਾ ਬਣਾਉਂਦਾ ਹੈ, ਤੇ ਜੇ ਕੋਈ ਮੁਕਤਸਰ ਸਾਹਿਬ ਆਉਂਦਾ ਤਾਂ ਇੱਥੋਂ ਸ਼ਕਰਕੰਦੀ ਪੱਕਾ ਖਾ ਕੇ ਦੇਖਿਓ।
ਚੜਾਤਾ ਮੈਨੂੰ।
ਕੋਟਕਪੁਰਾ ਰੋਡ ਤੇ ਹੈ ਤੇ ਪੂਰੀ ਘੈਂਟ ਗੱਲਬਾਤ ਹੈ,
ਚੜਾਤਾ ਬਸ। ਚੜਾਤਾ ਤਾਂ।
ਤੇ ਖਾ ਕੇ ਦੇਖੋ। ਆਹ ਦੇਖ ਦੇਵ ਸਿੰਘ ਸਿਰਕੇ ਵਾਲਾ, ਵਾਲੀਬਾਲ ਦੇ ਪਲੇਅਰ ਵੀ ਇੱਥੋਂ ਖਾ ਕੇ ਜਾਂਦੇ ਆ ਜਦੋਂ ਵੀ ਲੰਘਦੇ ਟੱਪਦੇ ਆ, ਤੇ ਬਹੁਤ ਘੈਂਟ ਗੱਲਬਾਤ ਆ ਬਾਈ ਜੀ। ਤੇ ਜਦੋਂ ਵੀ ਟਾਈਮ ਲੱਗੇ ਜਾਂ ਮੁਕਤਸਰ ਸਾਹਿਬ ਵਾਲੀ ਸਾਈਡ ਤੁਹਾਡਾ ਗੇੜਾ ਵੱਜਦਾ ਤੇ ਪੱਕਾ ਭਰਾ ਖਾ ਕੇ ਜਾਇਓ।
ਡਾਕਟਰ ਸਾਹਿਬ ਵੀ ਨਾਲ।
ਤੇ ਡਾਕਟਰ ਸਾਹਿਬ ਵੀ ਨਾਲ ਆ। ਡਾਕਟਰ ਸਾਹਿਬ, ਕਿਵੇਂ ਲੱਗੀ ਸ਼ਕਰਕੰਦੀ?
ਸਿਰਾ ਸਿਰਾ ਜਮਾ।
ਕੱਲ ਖਾਧੀ ਸੀ ਨਾ?
ਕੱਲ ਖਾਧੀ ਸੀ ਜਮਾ।
ਦੇ ਵੀਰ, ਕਿਵੇਂ?
ਬਹੁਤ ਸੈੱਟ ਆ ਜਮਾ, ਐਂਡ ਗੱਲਬਾਤ ਆ ਕੱਲ।
ਸਿਰਾ ਨਾ?
ਹਾਂ, ਕੱਲ ਅਸੀਂ ਖਾਧੀ, ਅੱਜ ਫੇਰ ਸਾਨੂੰ ਉੱਥੋਂ ਮੰਡੀ 'ਚ ਤੁਰਨ ਲੱਗਿਆ ਨੇ ਕਿਹਾ ਵੀ ਅੱਜ ਖਾ ਕੇ ਜਾਣੀ ਫੇਰ ਇੱਕ ਵਾਰੀ। ਕਿਆ ਬਾਤ ਆ ਜਮਾ।
ਹਾਂ, ਬਹੁਤ ਸਿਰਾ ਗੱਲਬਾਤ ਆ ਜਮਾ। ਲੈ ਆ ਭਰਾ ਹੈ, ਹਾਂ, ਬਹੁਤ ਘੈਂਟ ਬਰੇ ਦੀ ਗੱਲਬਾਤ ਹੈ।
ਇਹ ਮੇਰੀ ਰਿਲੇਟਿਵ ਹੈ ਇੱਕ।
ਤੇ ਜਦੋਂ ਵੀ ਲੰਘਦੇ ਟੱਪਦੇ ਆ ਤੇ ਖਾ ਕੇ ਪੱਕਾ ਜਾਇਓ ਤੇ ਖਾ ਕੇ ਵੇਖਿਓ ਤੁਸੀਂ, ਤੇ ਬਹੁਤ ਘੈਂਟ ਗੱਲਬਾਤ ਬਾਈ ਬਣਾਉਂਦਾ।
ਇੱਕ ਵਾਰੀ ਖਾ ਕੇ ਦੇਖੋ।
ਤੇ ਮੁਕਤਸਰ ਸਾਹਿਬ ਆਉਣੇ ਆ ਤਾਂ ਪੱਕਾ ਰਾਜ ਦੀ ਸ਼ਕਰਕੰਦੀ ਬਿਨਾਂ ਨਾ ਚਲੇ ਜਾਇਓ ਮੁਕਤਸਰ ਸਾਹਿਬ ਤੋਂ।
ਅੱਛਾ।